ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਮੇਰੀ ਪਟੀਆ ਲਿਖ ਦੇਹੋ ਸ੍ਰੀ ਗੋਪਾਲ। ਭਗਤ ਕਬੀਰ ਜੀ ਦੀ ਬਾਣੀ ਵਿੱਚੋਂ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗਿਆਰਾਂ ਸੌ ਚੁਰਾਨਵੇਂ ਤੇ ਸੁਭਾਇਮਾਨ ਹਨ। ਤੇ ਆਪਾਂ ਇਸ ਸ਼ਬਦ ਨੂੰ ਬੀਬੀਆਂ ਦੇ ਸਕੇਲ ਤੇ ਜਦੋਂ ਕਰਦੇ ਹਾਂ ਤਾਂ ਤੀਜੇ ਕਾਲੇ ਤੇ ਕਰਦੇ ਹਾਂ, ਕਿਉਂਕਿ ਇਸ ਸ਼ਬਦ ਦਾ ਚਲਨ ਮੱਧ ਸਪਤਕ ਦੇ ਸਾ ਤੱਕ ਬਿਲਕੁਲ ਨਹੀਂ ਹੈ ਤੇ ਸ਼ਬਦ ਜ਼ਿਆਦਾ ਹਾਈ ਪਿਚ ਤੇ ਹੈ, ਇਸ ਕਰਕੇ ਆਪਾਂ ਸਕੇਲ ਡਾਊਨ ਰੱਖਿਆ ਹੈ ਤੇ ਆਸਾਨੀ ਦੇ ਨਾਲ ਬੀਬੀਆਂ ਇਸ ਨੂੰ ਗਾਇਨ ਕਰ ਸਕਣ, ਇਹ ਸਾਡੀ ਕੋਸ਼ਿਸ਼ ਹੁੰਦੀ ਹੈ। ਤੇ ਜਦੋਂ ਸਾ ਆਪਾਂ ਤੀਜੇ ਕਾਲੇ ਨੂੰ ਮੰਨਦੇ ਹਾਂ ਤਾਂ ਸ਼ਬਦ ਵਿੱਚ ਸ਼ੁੱਧ ਰੇ, ਸ਼ੁੱਧ ਗਾ, ਸ਼ੁੱਧ ਮਾ, ਪਾ, ਕੋਮਲ ਧਾ, ਕੋਮਲ ਨੀ, ਸਾ, ਸਾ ਤੋਂ ਬਾਅਦ ਤਾ ਸਪਤਕ ਵਿੱਚ ਸ਼ਬਦ ਰੇ ਅਤੇ ਗਾ ਇੱਥੇ ਤੱਕ ਜਾਂਦਾ ਹੈ ਤੇ ਆਸਾਨੀ ਦੇ ਨਾਲ ਬੀਬੀਆਂ ਇਸ ਨੂੰ ਗਾਇਨ ਕਰ ਸਕਦੀਆਂ ਹਨ। ਤੇ ਜਿਨ੍ਹਾਂ ਬੀਬੀਆਂ ਦੀ ਆਵਾਜ਼ ਹਾਈ ਪਿਚ ਤੇ ਜਾਂਦੀ ਹੈ, ਉਹ ਮੈਂ ਵੀਰਾਂ ਵਾਸਤੇ ਜੋ ਸਕੇਲ ਪੰਜਵੇਂ ਕਾਲੇ ਤੇ ਸ਼ਬਦ ਗਾਇਨ ਕੀਤਾ ਹੈ ਉਸ ਨੂੰ ਦੇਖ ਸਕਦੀਆਂ ਹਨ, ਸਮਝ ਸਕਦੀਆਂ ਹਨ। ਆਸਾਨੀ ਦੇ ਨਾਲ ਉਸ ਨੂੰ ਵੀ ਗਾਇਨ ਕੀਤਾ ਜਾ ਸਕਦਾ ਹੈ ਜਿਨ੍ਹਾਂ ਦੀ ਆਵਾਜ਼ ਹਾਈ ਪਿਚ ਤੇ ਹੈ। ਸ਼ਬਦ ਦੀ ਟਿਊਨ ਆਸਾਨ ਹੈ, ਗਾਣਾ ਆਸਾਨ ਹੈ, ਸ਼ਬਦ ਹਾਈ ਪਿਚ ਤੇ ਹੈ ਤੇ ਇਸ ਗੱਲ ਦਾ ਧਿਆਨ ਰੱਖਣਾ ਹੈ। ਤੇ ਹੁਣ ਆਪਾਂ ਇੱਕ ਵਾਰ ਸਥਾਈ ਗਾਇਨ ਕਰਦੇ ਹਾਂ, ਫਿਰ ਸਿੱਖਦੇ ਹਾਂ ਸਥਾਈ ਨੂੰ ਕੱਲੇ ਕੱਲੇ ਸੁਰ ਤੇ, ਤੇ ਉਸ ਤੋਂ ਬਾਅਦ ਸਿੱਖਦੇ ਹਾਂ ਅੰਤਰਾ। ਮੇਰੀ ਪਟੀਆ, ਮੇਰੀ ਪਟੀਆ, ਮੇਰੀ ਪਟੀਆ ਲਿਖ ਦੇਹੋ ਸ੍ਰੀ ਗੋਪਾਲ, ਸ੍ਰੀ ਗੋਪਾਲ। ਮੇਰੀ ਪਟੀਆ ਲਿਖ ਦੇਹੋ ਸ੍ਰੀ ਗੋਪਾਲ, ਸ੍ਰੀ ਗੋਪਾਲ। ਨਹੀਂ ਛੋੜੋ ਰੇ ਬਾਬਾ ਰਾਮ ਨਾਮ, ਨਹੀਂ ਛੋੜੋ ਰੇ ਬਾਬਾ ਰਾਮ ਨਾਮ, ਨਹੀਂ ਛੋੜੋ ਰੇ ਬਾਬਾ ਰਾਮ ਨਾਮ, ਮੇਰੋ ਔਰ ਪੜਨ ਸਿਉ ਨਾਹੀ ਕਾਮ। ਮੇਰੀ ਪਟੀਆ, ਮੇਰੀ ਪਟੀਆ, ਮੇਰੀ ਪਟੀਆ ਲਿਖ ਦੇਹੋ ਸ੍ਰੀ ਗੋਪਾਲ, ਸ੍ਰੀ ਗੋਪਾਲ। ਦੇਖਦੇ ਹਾਂ। ਮੇਰੀ ਪਟੀਆ ਮੇਰੀ ਪਟੀਆ, ਮੇਰੀ ਪਟੀਆ, ਮੇਰੀ ਪਟੀਆ, ਮੇਰੀ ਪਟੀਆ ਲਿਖ ਦੇਹੋ, ਮੇਰੀ ਪਟੀਆ ਲਿਖ ਦੇਹੋ Sri Gopal, Sri Gopal. Meri Patian Likh Deho Sri Gopal, Sri Gopal. ਨਹੀਂ ਛੋਡੋ ਰੇ ਬਾਬਾ ਰਾਮ ਨਾਮ, ਨਹੀਂ ਛੋਡੋ ਰੇ ਬਾਬਾ ਰਾਮ ਨਾਮ, ਨਹੀਂ ਛੋਡੋ ਰੇ ਬਾਬਾ ਰਾਮ ਨਾਮ, ਨਹੀਂ ਨਹੀਂ ਛੋਡੋ ਰੇ ਬਾਬਾ ਰਾਮ ਨਾਮ। ਮੇਰੋ ਔਰ ਪੜਨ ਸਿਉ ਨਾਹੀ ਕਾਮ, ਮੇਰੋ ਔਰ ਪੜਨ ਸਿਉ ਨਾਹੀ ਕਾਮ। ਮੇਰੀ ਪਟੀਆ, ਮੇਰੀ ਪਟੀਆ, ਮੇਰੀ ਪਟੀਆ, ਮੇਰੀ ਪਟੀਆ, ਮੇਰੀ ਪਟੀਆ ਲਿਖ ਦੇਹੋ Sri Gopal, Sri Gopal. ਤੇ ਹੁਣ ਆਪਾਂ ਦੇਖਦੇ ਹਾਂ ਇਸ ਸ਼ਬਦ ਵਿੱਚ ਅੰਤਰੇ ਨੂੰ। ਪ੍ਰਹਿਲਾਦ ਪਠਾਏ ਪੜਨ ਸਾਲ, ਪ੍ਰਹਿਲਾਦ ਪਠਾਏ ਪੜਨ ਸਾਲ, ਪ੍ਰਹਿਲਾਦ ਪਠਾਏ ਪੜਨ ਸਾਲ, ਸੰਗ ਸਖਾ ਬੋਲੀਏ ਮੋਕੋ ਕਹਾਂ ਪੜਾਵਸ ਆਲ ਜਾਲ, ਮੇਰੀ ਪਟੀਆ ਲਿਖ ਦੇਹੋ ਸ੍ਰੀ ਗੋਪਾਲ। ਦੇਖਦੇ ਹਾਂ। ਪ੍ਰਹਿਲਾਦ ਪਠਾਏ ਪੜਨ ਸਾਲ, ਸੰਗ ਸਖਾ ਬਹੁ ਲੀਏ ਬਾਲ। ਸੇਮ ਉਸੇ ਤਰੀਕੇ ਨਾਲ ਹੈ। ਨਹੀਂ ਛੋਡੋ ਰੇ ਬਾਬਾ ਰਾਮ ਨਾਮ, ਮੇਰੋ ਔਨ ਔਰ ਪੜਨ ਸੋ ਨਾਹੀ ਕਾਮ। ਮੋਕੋ ਕਹਾਂ ਪੜਾਵਸ, ਮੋਕੋ ਕਹਾਂ ਪੜਾਵਸ ਆਲ ਜਾਲ, ਮੇਰੀ ਪਟੀਆ ਲਿਖ ਦੇਹੋ ਸ੍ਰੀ ਗੋਪਾਲ। ਮੋਕੋ ਕਹਾਂ ਪੜਾਵਸ ਆਲ ਜਾਲ, ਮੇਰੀ ਪਟੀਆ ਲਿਖ ਦੇਹੋ ਸ੍ਰੀ ਗੋਪਾਲ। ਮੇਰੀ ਪਟੀਆ, ਮੇਰੀ ਪਟੀਆ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।